ਵੱਡੇ ਭਾਗ ਸਾਧੂਆਂ ਦੇ। ਸਾਗਰ ਤਰਿਆ ਸਾਧੂ ਸੰਗੇ, ਸਾਗਰ ਤਰਿਆ ਸਾਧੂ ਸੰਗੇ। ਬੰਧਨ ਟੁੱਟ ਜਾਂਦੇ ਨੇ ਸੰਗ ਸਾਧੂਆਂ ਦਾ। ਬੰਧਨ ਟੁੱਟ ਜਾਂਦੇ ਨੇ ਸੰਗ। ਜਿਨ੍ਹਾਂ ਸਤਿਪੁਰਸ਼ਾਂ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਅਤੇ ਮਹਾਂਪੁਰਸ਼ ਮੌਜੂਦਾ ਜੋ ਇਸ ਪਵਿੱਤਰ ਸਥਾਨ ਤੇ ਸੰਤ ਮਹਾਰਾਜ ਸੰਤ ਬਾਬਾ ਜਿਨ੍ਹਾਂ ਨੂੰ ਬਖਸ਼ਿਸ਼ਾਂ ਰਹਿਮਤਾਂ ਹੋਈਆਂ, ਆਪਣੇ ਪਿਆਰੇ ਦੀ ਸਾਲਾਨਾ ਯਾਦ ਮਨਾਉਂਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਸਾਰੇ ਹਾਜ਼ਰੀਆਂ ਭਰ ਰਹੇ ਹੋ।
ਪੱਖਾ ਚੱਲਦਾ ਵਧੀਆ ਲੱਗਦਾ ਵਿੱਚ। ਹੂੰ।
ਸਾਧੂਆਂ ਦੀ, ਨਾਮ ਜਪਣ ਵਾਲਿਆਂ ਦੀ ਜੋ ਵਡਿਆਈ ਹੈ, ਜੋ ਉਸਤਤ ਹੈ, ਸਤਿਗੁਰੂ ਜੀ ਗੁਰਬਾਣੀ ਵਿੱਚ ਕਰਦੇ ਨੇ।
ਤੁਸੀਂ ਕਿੱਥੋਂ? ਪੇਕੇ ਮੇਰੇ ਮੰਗਦੇ ਤੇ
ਜਿਨ੍ਹਾਂ ਦੇ ਕੋਲ ਨਾਮ ਦਾ ਧਨ, ਨਾਮ ਦਾ ਗੁਰਬਾਣੀ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਨਾਮ ਜਪਣ ਵਾਲੇ
ਇੱਥੇ ਦਾ ਤੇ ਪਤਾ ਕਿੰਨਾ ਚਿਰ ਬਾਅਦ ਬਾਬਾ ਜੀ ਕਥਾ ਸੁਣਾਉਂਦੇ ਹੁੰਦੇ।
ਮਰਦੀ ਦੇਖੀ ਦੁਨੀਆ। ਆਵੇ ਧੰਨ ਧੰਨ ਆਉਣਾ ਉਹਨਾਂ ਦਾ।
ਹੋਏ ਵੀ ਪੂਰਨ ਦੇ ਤੇ ਪੂਰਨ ਦੇ ਹੀ ਸੀ, ਪੂਰਨ ਦਾ ਸੀ। ਇਹਦਾ ਅਰਥ ਕਰੀਏ ਨਾ ਵੀ ਇਹ ਪੂਰਨ ਦਾ ਸੀ। ਪੂਰਨ ਦਾਸ ਦਾ ਅਰਥ ਹੁੰਦਾ ਵੀ ਇਹ ਪੂਰਨ ਦੇ ਸੀ ਤੇ ਪੂਰਨ ਦੇ ਹੀ ਹੋ ਗਏ, ਪੂਰਨ ਵਿੱਚ ਹੀ ਅਭੇਦ ਹੋ ਗਏ। ਗੱਜ ਕੇ ਆਖੋ ਸਤਨਾਮ ਇਹ ਕਿਉਂ?
ਸ੍ਰੀ ਵਾਹਿਗੁਰੂ।
ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ।
ਨਾਉ ਗਾਓ।
ਜਿਨ੍ਹਾਂ ਨੇ ਪੂਰੇ ਦੇ ਗੁਣ ਗਾਏ ਨਾ ਤੇ ਪਿਆਰਿਓ ਉਹ ਪੂਰਨ ਹੋ ਗਏ। ਆਓ ਤਤ ਵੇਤਾ ਮਹਾਪੁਰਖ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜਾ ਸਾਹਿਬ ਵਾਲੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਰਸਨਾ ਮਨੋ ਮਨ ਮੈਂ ਦ੍ਰਿੜੀਐ ਸਾਚ, ਪੂਰ ਰਹਿਓ ਸਰਵਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮੈਂ ਥਾਪੋ ਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ।
ਕਿੱਦਾਂ ਲੰਘ ਜਾਵੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ? ਉਮਰ ਗੁਜ਼ਾਰਾ ਕੌਣ ਕਰੇ? ਪਹਿਲਾਂ ਮਰ ਜਾਈਏ ਜੀ ਆਪਣੇ ਪਿਆਰੇ ਨਾਲੋਂ, ਪਹਿਲਾਂ ਮਰ ਜਾਈਏ ਜੀ ਆਪਣੇ ਪਿਆਰੇ ਨਾਲੋਂ। ਪਹਿਲਾਂ ਮਰ ਜਾਈਏ।
ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ
ਸੇਕ ਲੱਗਦਾ ਅੱਗ ਨਾਲ ਕਿੰਨਾ। ਉਹ ਚੱਲ ਰਹੀ ਆ ਪਰਾਂ ਨੂੰ ਬਾਗੀ। ਇਹ ਕੀ ਕੀ ਰੌਂਗਲੇ ਦੀ ਆਂਦੀ ਆ। ਆਹ ਆਲੇ ਦੁਆਲੇ ਬਾਤ ਆ ਹਨਾ, ਗੇੜਾ ਦੇਤਾ ਵੀ ਅੱਗ ਨਾ ਲੱਗੇ। ਹਾਂ ਤੇ ਬੱਕਰੀਆਂ ਫਿਰਦੀਆਂ। ਹਮ ਆਹ ਕੱਲ ਲਾਈ ਸੀ ਹਨਾ। ਕਿਹਦੀ? ਇਹ ਵੀ ਰੌਂਗਲੇ ਦੀ ਆ। ਕਿਹਦੇ ਨੇ? ਇੱਧਰ ਗੇੜਾ ਦੇਤਾ ਥੋੜਾ ਜਿਹਾ ਵੀ ਦੁਪਹਿਰੇ ਚਲਾ ਲਾ ਰਹੇ ਨੇ ਹਨਾ। ਇੱਧਰ ਵਿਚਾਰਿਆਂ ਨੂੰ ਬਿਪਤਾ ਛਿੜ ਗਈ ਰਾਤ ਦੁਬਾਰੇ ਕੰਧ ਦੀ, ਕੰਧ ਬਣਾ ਰਹੇ ਨੇ ਦੁਬਾਰਾ। ਲਾਈਟ ਵੀ ਨਹੀਂ ਹੈਗੀ ਉਰੇ।